ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਲੂਣਾਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਨੂੰ ਹਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ ਸਾਡੇ ਪਿੰਡ ਲੱਗੇ ਜਿਮ ਆ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣਿਆਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦਸੰਬਰ ਏ ਜੇਪੁਰ ਵਿੱਚ ਟ్రायल ਹੋਏ ਸੀ ਉਥੇ ਟ్రायल ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦੇ ਨਾਲ ਅਸੀਂ ਹੁਣ THAILAND ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ ਉਹਦਾ ব্রੌਂਜ਼ ਆ ਤੇ ਰਾਜਸਥਾਨ ਦਾ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਪਿਆ ਜੀ ਥੈਂਕ ਯੂ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਜੀ ਬਸ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿ ਕਿਹਰੇ ਦਿਨ ਕਿਹੜੀ ਟ੍ਰੇਨਿੰਗ ਲਵਣੀ ਕਿਹੜੇ ਦਿਨ ਕਿਹੜੀ ਲਵਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਹਾਂ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ ਹੈ ਸਾਡਾ ਆਪਣੇ ਤਜਰਬਾ ਆ ਪੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ। ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘਾਟੀ ਹੁੰਦੇ ਬਸ ਜ਼ੋਰ ਚ ਤੇ ਇਹੀ ਚੱਕਰ ਆ ਵੀ ਬਸ ਜੇ ਮਜਾ ਆ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਰ ਚੁੱਕੀ ਹੈ ਵੱਧ ਚੋਕੇ ਵੇਖਣਾ ਵੱਧ ਚੋਕੇ ਵੇਖਣਾ ਜੇਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ ਜਿੰਨੇ ਵੀ ਮੂੜੇ ਹੁੰਦੇ ਰਹੇ ਆ ਤੇ ਫਿਰ ਓਹ ਧੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਂ ਨੌਰ ਹੋਇਆ ਮੈਂ ਉਦੋਂ 10ਥ ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿੱਤੋਂ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਨਾਲ ਜੁੜਿਆ ਆ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਾਵਾਂਗਾ। ਤੇ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਬਣ। ਨਹੀਂ ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ। ਉਹਨਾਂ ਕੋਲ ਸਲਾਹ ਲੈਣਾ ਨਹੀਂ ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲੋ। ਬਸ ਸਵੇਰੋਂ ਨਾਲ ਉਹ ਪੋਸ਼ਕ ਕਿਦਾਰੇ ਪਰਤਾਲਾ ਆਪਾਂ ਆਓ ਸੋਸ਼ਲ ਮੀਡੀਆ ਤੋਂ ਇਜਲਾ ਹਾਂ ਹਾਂਜੀ ਹਾਂਜੀ ਇਕੱਠੇ ਫਰੈਂਡੀ ਦੀ ਸ਼ੁਰੂ ਤੋਂ ਹਾਂਜੀ ਆਪਾਂ ਇੱਕੋ ਸਕੂਲ ਪੜੇ ਹਾਂ ਸ਼ੁਰੂ ਤੋਂ ਇਕੱਠੇ ਪੜ੍ਹਦੇ ਹਾਂ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਏ ਹੋ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਕੀਤੀ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਇਹ ਹੋਟਲ ਦਾ ਰਹਿਣ ਸਨ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਾਂ ਕਿੰਦਾ ਨਹੀਂ ਰਹਿੰਦਾ ਸਹਿਯੋਗ ਇਸ ਦੌਰਾਨ ਜਾਂ ਵੀ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ ਗੋਲਡਨ ਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਾਂ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦੇ ਤਰਕੜਾਈ ਪਹਿਲਾ ਸਾਰਾ ਆਪ ਦਾ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹਦੇ ਨੂੰ ਮੈਸੇਜ ਦੋਣਾ ਚ ਉਹ ਜਿਹੜੇ ਅੱਜ ਨੈਕਸਟ ਬੱਚੇ ਜਿਹੜੇ ਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਾ ਵੇਲਰ ਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ ਇਹ ਹੀ ਨਹੀਂ ਕਿ ਸਪੋਰਟਸ 'ਚ ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮਕਾਮ ਤੇ ਪਹੁੰਚੋਗੇ ਮੇਰਾ ਨਾਮ ਉਹ ਨਦੀ ਚੰਗੇ ਆ ਮੈਂ ਪਿੰਡ ਜੋੜਾ ਗਲੰਦ ਰਹਿੰਦਾ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਾਵਲਿਪਟ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ ਤੇ ਦਸੰਬਰ ਦੇ ਵਿੱਚ ਆਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਦੇ ਆਈ ਡਬਲਯੂ ਪ ਤੇ ਜਿਹਦੇ थ्रू ਆਪਾਂ ਗਏ ਸੀਗੇ ਤੇ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਐਡੇ ਤੇ ਕਿੰਨੀ ਅ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੈ ਮੇਰੇ ਨਾਲ ਮੁਕਾਬਲਾ ਕਿਸ ਦੇ ਨਾਲ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਜਿਹਦੇ ਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਰਾਜਸਥਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਨਾਲ ਹੋਇਆ ਅੱਗੇ ਕੀ ਐਮ ਇਹ ਲੈ ਕੇ ਚੱਲਿਓ ਪੁੱਛਦਾ ਐਮ ਚਲੋ ਪਾਵਰ ਲਿਫਟਿੰਗ ਦਾ ਜਿਆਦਾ ਸਕੋਪ ਤਾਂ ਹੈ ਚਲੋ ਹੈ ਨਹੀਂ ਗੌਰਮੈਂਟ ਵੱਲੋਂ ਇਹ ਨਹੀਂ ਹੈ ਨਹੀਂ ਹਨੂ ਸਪੋਰਟ ਹੈ ਨਹੀਂ ਇਹ ਨਹੀਂ ਗੌਰਮੈਂਟ ਵੱਲੋਂ ਤੇ ਜਿਵੇਂ ਕਿ ਹੁਣ ਹੀ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਆ ਗਵਰਨਮੈਂਟ ਵੱਲੋਂ ਕੋਈ سپورਟ ਨਹੀਂ ਆਨੀ ਪ੍ਰੈਕਟਿਸ ਕਿਦਾਂ ਕਰਦੇ ਨੇ ਉਹ ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਨਹੀਂ ਹੈ ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਆ ਪਬ ਲਿਫਟਿੰਗ ਕੋਚ ਦੀ ਅਸੀਂ ਆਪ ਹੀ ਕਰਦੇ ਆ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਬਣਦੇ ਆ ਆ ਪ੍ਰੈਕਟਿਸ ਕਰਕੇ ਕਿੰਨੇ ਕਿ ਜਾਣੇ ਪਾਗਲੇ ਆਸ ਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਣੇ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ 3 ਜਾਣੇ ਆਏ ਆ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ 5 ਜਾਨੇ ਦੀ ਪੋਜੀਸ਼ਨ ਪਈ ਤਿੰਨੇ ਜਾਨਿਆਂ ਦੇ 골ਡ ਮੈਡਲ ਤੇ ਦੋ ਜਾਨਿਆਂ ਦੇ ਬ੍ਰਾਉਂਜ਼ ਮੈਡਲ ਤੇ ਤੁਸੀਂ ਕਿਹੜਾ ਮੈਡਲ ਮੈਨੇ ਕੋ 골ਡ ਮੈਡਲ ਤੁਹਾਨੂੰ ਸੰਗਤ ਕੀ ਲੱਗਦੇ ਹੈ ਮੈਂ ਇਹਦਾ ਦਾਦਾ ਜੀ ਲੱਗਦਾ ਜਸ਼ਨ ਤੇ ਕਿੱਦਾਂ ਜਿਹੜਾ ਘਰਦਿਆਂ ਨੂੰ ਵੀ ਬੜੀ ਸਪੋਰਟ ਰੈਂਦੀ ਹੈ ਤੇ ਕਿਵੇਂ ਤੁਸੀਂ ਨਹੀਂ ਸਪੋਰਟ ਕਰਦੇ ਲੋ ਕਿੱਦਾਂ ਨਾਲ ਬਿਠੇ ਹੁੰਦੇ ਆ ਇਹ ਪੜ੍ਹਨ ਤੋਂ ਨਾਲ ਹੀ ਜਿੰਮ ਸਿੱਖਣ ਲੱਗ ਪਿਆ ਜੀ ਉਹ ਜਿੰਮ ਤੇ ਜਾਣ ਦਾ ਨੂੰ ਟਾਈਮ ਤੋਂ ਪੂਰਾ ਮਿਲਦਾ ਰਿਹਾ ਤੇ ਤਦ ਤੱਕ ਆਪਣੀ ਮਿਹਨਤ ਕੀਤੀ ਹੋਰੀ ਬੜੀ ਇਹਦਾ ਵੀ ਪੌਚੋਂ ਰਟਾਰ ਆਏ ਉਹਨੇ ਵੀ ਬੜਾ ਸੁਖ ਹੋ ਪੈਸੇ ਤੇ ਲੈ ਲਉਂ ਕਰਦਾ ਪੂਰੀ ਮਨ ਚ ਹਾਂਜੀ ਖੁਸ਼ੀ ਬੜੀ ਹੈ ਜੀ ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਨੂੰ ਥੋੜੀ-ਥੋੜੀ ਮਤ ਕਰਨੀ ਚਾਹੀਦੀ ਹੈ ਜਿਤਨਾ ਵੀ ਹੋ ਸਕੇ ਅੱਜ ਕੱਲ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ ਹਨਾ ਕੰਮ ਨਹੀਂ ਕਰਦੇ ਉਹਦੇ ਨੂੰ ਬੜੀ ਹਾਨੀ ਖੁਸ਼ੀ ਆ ਜੀ ਬੱਚਾ ਚਲੋ ਇਸ ਲੈਣ ਦੇ ਪਿਆਰ ਨਾਲ ਨਸ਼ਾ ਨਸ਼ਾ ਤੋਂ ਰਹਿਣ ਨਾਲ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਭ ਨੂੰ ਆਪਣੇ ਬੱਚੇ ਨੂੰ ਘਰੋਂ ਬਾਹਰ ਤੇ ਮਾਂ ਪਿਓ ਦਾ ਕਿੰਨਾ ਸਾਥ ਰਹਿੰਦਾ ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ ਬੱਚੇ ਦੀ ਲਗਨ ਹੋਣੀ ਚਾਹੀਦੀ ਤੇ ਫਿਰ ਥੋੜਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ ਫੇਰ ਥੋੜਾ ਨਹੀਂ ਪੂਰਾ ਸੇਦ ਹੋਣਾ ਚਾਹੀਦਾ ਹੌਸਲੇ ਨਾਲ ਹੀ ਫੇੜੀ ਤੁਰਦਾ ਜੇ ਮਾਂ ਪਿਓ ਨਾਲ ਤੇ ਮਾਂ ਦਾ ਪੂਰੀ ਪਿਆਰ ਵਾਈ ਬੱਚੇ ਦੀ ਕਰਨੀ ਚਾਹੀਦੀ